ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੜ੍ਹ ਪ੍ਰਭਾਵਿਤ ਇਲਾਕੇ ਫਿਰੋਜ਼ਪੁਰ ਦੇ ਵਿੱਚ ਦੌਰਾ ਕਰਨ ਲਈ ਪਹੁੰਚੇ। ਇਸ ਮੌਕੇ ਦੇ ਉੱਤੇ ਇੱਕ ਮਹਿਲਾ ਨਾਲ ਗੱਲ ਕਰਦੇ ਹੋਏ ਹੋਏ ਭਾਵੁਕ। ਵੇਖੋ ਪੂਰੀ ਰਿਪੋਰਟ।
ਭਾਵੇਂ ਕੁਛ ਨਾ ਦਿੱਤਾ ਜਾਵੇ, ਸਿਰਫ ਸਾਡਾ ਬੰਨ ਹਰੀਕੇ ਤੋਂ ਲੈ ਕੇ ਤੇ ਆ ਬਚ ਜਾਵੇ ਨਾ, ਤੇ ਅਸੀਂ ਤਾਂ ਬੜੀ ਹਾਂਜੀ।
ਤੁਹਾਨੂੰ ਪੁੱਛ ਕੇ ਕਰਾਂਗੇ। ਅਗਲੀ ਵਾਰ ਨਹੀਂ।
ਹਾਂ, ਉਹੀ।
ਕਹਿਤਾ।
ਹਾਂ, ਬੜੀ ਮਿਹਰਬਾਨੀ ਹੈ ਤੁਹਾਡੀ।
ਰੋਣ ਦੀ ਲੋੜ
ਪਹਿਲੀ ਵਾਰ ਤੁਸੀਂ ਜੀ ਜਿਹੜੀ ਸੋਚੀ ਤੁਸੀਂ ਸੁਣ ਰਹੇ ਜੀ ਸਾਡੀ।
ਮੈਂ ਤੁਹਾਡੇ ਵਾਸਤੇ ਆਇਆ, ਤੁਹਾਡੇ ਵਾਸਤੇ ਆਇਆ।
ਹਾਂਜੀ। ਅਸੀਂ ਬੜੇ ਗਰੀਬ ਹਾਂ, ਹਰ ਸਾਲ ਲੁੜ੍ਹ ਜਾਈਦਾ, ਸਾਡੇ ਕੋਲ ਕੱਖ ਨਹੀਂ ਰਹਿ ਜਾਂਦਾ। ਬਾਰਡਰ ਪੱਟੀ ਦੇ ਸਾਰੇ ਲੋਕਾਂ ਕੋਲ ਕੁਛ ਨਹੀਂ ਰਹਿ ਜਾਂਦਾ। ਅਸੀਂ ਨਾ ਬੜੇ ਦੁਖੀ ਹਾਂ, ਸਾਡੇ ਸਿਰ ਕਰਜ਼ੇ ਨਹੀਂ ਉਤਰਦੇ, ਸਾਡੇ ਸਿਰ ਕਰਜ਼ੇ ਨਹੀਂ ਹਾਂਜੀ।
ਸਾਰਾ ਕੁਝ ਠੀਕ ਹੋ ਜਾਊ। ਬਸ ਆ ਕੁਦਰਤੀ ਮਾਰ ਹੈ।
ਹਾਂਜੀ।
ਚੱਲ ਲਈ ਆਪਾਂ।
ਹਾਂਜੀ।
ਬਸ ਉਹ ਤੋਂ ਬਾਅਦ ਤੁਸੀਂ ਮੇਰੇ ਤੇ ਛੱਡ ਦਿਓ।
ਇੱਕ ਬਸ ਤਰੀਕੇ ਤੋਂ ਲੈ ਕੇ ਬੰਨ ਬਚ ਜਾਵੇ ਨਾ, ਤੇ ਅਸੀਂ ਸਾਰੇ ਬਚ ਸਕਨੇ।